Earth... Me... By setting... the my brother Why Maria. you shoot him? I was trying to marry him without his permission He said, get out I don't like it that you get out of your mother's house He was trying to kill my brother I <rond> was trying to kill my brother <illaises> My te ਮੈਨੂੰ ਪਸੰਦ ਨਹੀਂ ਹੈ ਕਿ ਤੇਰੀ ਮਾਂ ਜਦੀ ਨਿਕਲੋ ਇਤਜ਼ਾਰੇ ਜਿਹੜੇ ਮੇਰੇ ਭਾਈ ਦੇ ਗੋਲੀ ਮਾਰਤੀ ਸਾਡੇ ਤਿੰਨਾਂ ਦੇ ਕੱਢਦਾ ਸੀ ਉਹ ਤਾਂ ਰਾਤ ਦੇ ਜ ਕੋਈ ਆ ਗਿਆ ਉਹਨਾਂ ਨੇ ਬਚਾਇਆ ਮੇਰੇ ਨੂੰ ਮੇਰੇ ਭਾ ਮੇਰੇ ਮਾਪੇ ਨੂੰ ਆ ਮੇਰੇ ਭਾਈ ਨੂੰ ਮਾਰਦਾ ਬਲੁਰੇ ਉਹਨੂੰ ਤਾਂ ਜਾਨਾ ਦੋ ਉਹਨੂੰ ਬਾਜੀ ਦੇ ਦੋ ਆ ਮੇਰੀ ਮਾਂ ਆ ਮੱਕੇ ਮੇਕਟੂ ਮੇਰੇ ਭਾਈ ਬਿਨਾ ਮਾਈ ਵੇਰਾ ਮਾ ਮੇਰਾ ਬਾਈ ਮੈਂ ਖਾਸ ਕਿਉਂ ਹੈ ਕਿ ਐਮਸਾਂ ਲੱਗਿਆ ਹਸੀ ਪਰੋ ਜੀ ਤੁਹਾਨੂੰ ਹੈ ਖਾਸ ਯੋ ਮੈਂ ਤਾਂ ਐਮਸਾਂ ਲੱਗਿਆ ਸੀ ਉਹ ਨਹੀਂ ਮਸਾਂ ਲੱਗਿਆ ਕਿੰਨੇ ਟਾਈਮ ਤੋਂ ਚੱਲ ਰਹੀ ਕਲੇਂ ਦੀ ਸਰ ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ ਬਹੁਤ ਟਾਈਮ ਦਾ ਕੁੱਟਮਾਰ ਕਰ ਰਿਆ ਸੀਗਾ ਕਿ ਕੱਲ ਤਾਂ ਕੁਝ ਜਿਆਦਾ ਹੱਦ ਪਰ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਾਗਰ ਪੈ ਗਿਆ ਰੈਫਰ ਲੈ ਕੇ ਤਾਂ ਕਿ ਜੋ ਬਾਰ ਬੱਚੇ ਉਹਨਾਂ ਨੂੰ ਖੜਾ ਛਡਾ ਕੇ ਬਾਹਰ ਨੂੰ ਭਜੇ ਤਾਂ ਬਾਹਰ ਭੱਜਨਸਾਰ ਨਿਕਲ ਕੇ ਬਾਹਰ ਹੀ ਉੱਥੇ ਗਲੀ 'ਚ ਖੜ ਕੇ ਫੈਰ ਮਾਰਿਆ ਅਜਿਹਾ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟ ਮਾਰ ਰਹੀ ਦੀ ਸੀ ਇਹ ਕੀ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ ਉਹ ਗਲਤ ਚੱਲ ਰਹੇ ਸੀਗੇ ਜੋ ਕਿ ਜਿਹਦੇ ਕਾਰਨ ਘਰ ਚ ਕਲੇਸ਼ ਰਹਿ ਰਿਹਾ ਸੀਗਾ ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ ਕੀ ਕਰਦਾ ਸੀ 19 ਸਾਲ ਦੀ ਉਮਰ ਸੀ ਜੀ ਸਟੱਡੀ ਕਰ ਰਿਹਾ ਸੀਗਾ ਅੱਛਾ ਕਿੱਥੇ ਕੱਲ ਪੜਦਾ ਸੀਗਾ ਜੀ ਇਹ ਆਪਣੇ ਪੀਖੀ ਕੋਲੇ ਕਾਲਜ ਚ ਜੀ ਅੱਛਾ ਜੀ ਹਾਂਜੀ ਕੀ ਕਾਰਨ ਕੀ ਹੋਇਆ ਮਤਲਬ ਵੀ ਕਿਉਂ ਮਤਲਬ ਇਹਨਾਂ ਦੀ ਜਿਹੜੀ ਮੌਤ ਨੇ ਲਈ ਇਹਦੇ ਕਾਰਨ ਤਾਂ ਸਰ ਇਹ ਹੀ ਸੀਗਾ ਵੀ ਉਹ ਕਹਿ ਰਿਹਾ ਸੀ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ ਅੱਛਾ ਹਾਂਜੀ ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ ਇਦਾਂ ਕੁਦਰਤੀ ਵੀ ਸਾਰੇ ਆਣ ਗਮੰਡ ਆ ਗਏ ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰੈਫਲ ਫੜ ਲਈ ਨਹੀਂ ਤਾਂ तकरीबन 2 ਮਿੰਟ ਦੀ ਦੂਰੀ ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ ਇਹ ਮ੍ਰਿਤਕ ਜਿਹੜਾ ਲੜਕਾ ਉਹਦਾ ਡੈਡੀ ਕੰਮ ਕੀ ਕਰਦੇ ਨੇ ਜੀ ਉਹ ਇਹ ਜੀ ਰਿਟਾਇਰ ਆਰਮੀ ਚ ਸੀਗੇ ਹੁਣ ਆਪਣੇ ਸਤੌਜ ਉਹ ਚ ਉਦਮ ਸਿੰਘ ਉਹ ਚ ਲਗੇ ਅਕੈਡਮੀ ਚ ਲਗੇ ਹੋਏ ਨੇ ਸਕਿਉਰਟੀ ਵਾਜ ਜੋਟੀ ਕਰਦੇ ਇਹ ਸਾਨੂੰ ਅੱਜ ਸਵੇਰੇ ਰਵਿਨਾ ਰਾਣੀ ਔਰ ਪਰਮਜੀਤ ਕੌਰ ਪਤਨੀ ਗਪਾਲ ਸਿੰਘ ਬਸੇ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਕੁਲੇ ਡੁਪਲੀਕੇਸ਼ਨ ਰਹਿੰਦਾ ਸੀ ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ ਜਿਸ ਕਰਕੇ ਘਰੇ ਕੁਲੇ ਰਹਿੰਦਾ ਸੀ ਰਾਤੀ 11 ਵਜੇ ਕਰੀਬ ਬੀਤੀ ਰਾਤ 11 ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ ਜੋ ਕਿ 19 ਸਾਲ ਦਾ ਸੀ ਗੋਲੀ ਮਾਰ ਕੇ ਉਹਨੂੰ ਮਾਰਤਾ ਅਮਨਦੀਪ ਕੀ ਕਰਦਾ ਸੀ ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ ਪਿਤਾ ਜੀ ਉਹਦੇ ਫੌਜ ਚ ਰਿਟਾਇਰ ਸੀ ਤੇ ਅੱਜਕੱਲ ਸਤੌਜ ਵਿਖੇ ਕਿਸੇ ਅਕੈਡਮੀ ਸਕੂਲ ਦੀ ਡਿਊਟੀ ਕਰਦੇ ਸੀ ਕਿਹੜੀ ਤਰ੍ਹਾਂ ਦਾ ਸਰ ਮੁਕਦਮਾ ਦਰਜ ਕੀਤਾ ਜੀ ਇਹ 103 1 ਬੀ ਐਨ ਐਸ ਅਤੇ 27 ਆਰਮਜ਼ ਐਕਟ ਦੇ ਤਹਿਤ ਮੁਕਦਮਾ ਦਰਜ ਕੀਤਾ ਗਿਆ ਗ੍ਰਿਫਤਾਰੀ ਹੋ ਗਈ ਸਰ ਦੋਸ਼ੀ ਦੀ ਭਾਲ ਜਾਰੀ ਹੈ ਅਸੀਂ ਜਲਦੀ ਉਹਨੂੰ ਗ੍ਰਿਫਤਾਰ ਕਰ ਲਾਂਗੇ ਕੁਝ ਪਤਾ ਇਹ ਦੋ ਬੱਚੇ ਸੀ ਵੱਡੀ ਬੇਟੀ ਹੈ ਜੀ ਫੈਮਲੀ ਚ ਹੋਰ ਕੌਣ ਕੌਣ ਸੀ ਦੋ ਬੱਚੇ ਸੀ ਜੀ ਵੱਡੀ ਬੇਟੀ ਐ ਛੋਟਾ ਬੇਟਾ ਘਰ ਵਾਲੀ ਆ ਤੇ ਫੌਜੀ ਸੀ ਠੀਕ ਗੋਪਾਲ ਸਿੰਘ ਕੀ ਕਰਦੇ ਇਹ ਗੋਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗਵਣ ਚ ਠੀਕ ਹੈ ਜੀ ਉਹ ਪਹਿਲਾਂ ਵੀ ਉਹਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ ਚ ਹੁੰਦਾ ਰਹਿੰਦਾ ਹੈਗਾ ਪਰ ਉਹ ਹੈ ਹੀ ਗਲਤ ਹੈਗਾ ਜੋ ਸਾਰਾ ਪਿੰਡੀ ਮਤਲਬ ਉਹਨੂੰ ਪਤਾ ਹੈਗਾ ਸਾਰੇ ਪਿੰਡੀ ਨੂੰ ਕੀ ਕੀ ਕਿ ਕਿ ਲੜਾਈ ਝੜਾ ਕਿਉਂ ਹੁੰਦਾ ਸੀਗਾ ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ ਜਦੋਂ ਕੋਈ ਗਲਤ ਹੋਵੇ ਠੀਕ ਹੈ ਜੀ ਤਾਂ ਉਹਨੂੰ ਦੂਸਰੀ ਵਧੀਆ ਲੱਗਦਾ ਹੈਗਾ ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ ਪੜੇ ਲਿਖਿਆ ਸੀਗਾ ਬੱਚਾ ਪਰ ਇਹ ਵੀ ਫੌਜ ਚੋਂ ਰਿਟਾਇਰਡ ਹੈਗਾਗਾ ਉਹਨੇ ਬੱਚੇ ਨੇ ਮਾੜਾ ਮੋਟਾ ਕੁਝ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ ਉਹ ਮਤਲਬ ਡਰਿੰਕ ਵਗੈਰਾ ਕਰ ਲੈਂਦਾ ਸੀਗਾ ਡਰਿੰਕ ਕਰੀ ਹੋਈ ਸੀਗੀ ਉਹਦੇ ਲਵੇ ਆਪਦੀ ਲਾਇਸੈਂਸੀ ਰਾਈਫਲ ਹੈਗੀ ਹੈਗੀ ਤਾਂ ਬੱਚਾ ਚਲੋ ਬਾਹਰ ਭੱਜ ਗਿਆ ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕੀਤੀ ਤਾਂ ਗਵਾਂਡੀਆਂ ਦਾ ਗੇਟ ਖਲਾ ਰਿਆ ਸੀਗਾ ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ ਤਾਂ ਬੱਚੇ ਦੀ 10-15 ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ ਕੀ ਕਰਦਾ ਸੀ ਨੌਜਵਾਨ ਜੀ ਉਹ ਪੜ ਰਿਆ ਸੀਗਾ ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ ਹੋਰ ਕੋਣ ਕੋਣ ਸੀ ਪਰਿਵਾਰ ਚ ਉਹਦੀ ਸਿਸਟਰ ਹੈਗੀ ਉਹਦੀ ਮਦਰ ਹੈਗੀ ਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਰਿਟਾਇਰ ਕਿੰਨਾ ਟਾਈਮ ਹੋ ਗਿਆ ਹੀ ਉਹਨਾਂ ਨੂੰ ਉਹਨੂੰ 2-4 ਸਾਲ ਹੀ ਹੋਈ ਨਹੀਂ ਰਿਟਾਇਰਮੈਂਟ ਹੋਈ ਨਹੀਂ ਜੀ। ਅੱਛਾ। ਠੀਕ ਕਰਦੇ ਸੀ। ਹੁਣ ਉਹ ਸਕਿਉਰਿਟੀ ਗਾਰਡ ਦਾ ਕੰਮ ਕੇ ਸਕੂਲ ਚ ਕਰਦਾ ਸੀਗਾ ਜੀ। ਠੀਕ। ਕਿੰਨੀ ਕੁ ਉਮਰ ਸੀ ਉਹਦੀ? ਉਮਰ ਹੋਣੀ ਜੀ ਉਹਦੀ 40-45 ਸਾਲ ਦੇ ਕਰੀਬ। ਅਪ੍ਰੋਕਸੀਮੇਟਲੀ। ਮੁੰਡਾ ਕਿਹੜੀ ਕਲਾਸ ਚ ਪੜ੍ਹਦਾ ਸੀ? ਮੁੰਡਾ ਬੀਏ ਕਰ ਰਿਹਾ ਸੀਗਾ ਜੀ। ਅੱਛਾ।